ਸਦਕਾ ਗੁਰੂ ਚਰਨਾਂ 'ਚ ਹਾਜ਼ਰੀ ਭਰ ਰਹੇ ਹੋ। ਆਪ ਜੀਆਂ ਨੂੰ ਸਤਿਗੁਰਾਂ ਦੇ ਪਾਵਨ ਸ਼ਸਤਰਾਂ ਦੇ ਦਰਸ਼ਨ ਹੋ ਰਹੇ ਹਨ। ਇਹ ਪਾਵਨ ਸ੍ਰੀ ਸਾਹਿਬ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਗਾਤਰੇ ਦਾ ਹੈ। ਹਜ਼ੂਰ ਇਸ ਸ੍ਰੀ ਸਾਹਿਬ ਨੂੰ ਆਪਣੇ ਗਾਤਰੇ ਸਜਾ ਕੇ ਰੱਖਦੇ ਸਨ। ਸਤਿਗੁਰਾਂ ਨੇ ਆਪ ਸ਼ਸਤਰਧਾਰੀ ਹੋ ਕੇ ਸਮੂਹ ਖਾਲਸੇ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਬਖਸ਼ਿਆ ਹੈ। ਗੁਰੂ ਕੇ ਬਚਨ ਨੇ ਅਸ ਕਿਰਪਾਨ ਖੰਡੋ ਖੜਗ ਤੁਤਕ ਤਬਰ ਅਰ ਤੀਰ ਸੈਫ ਸਰੋਹੀ ਸਹਿ ਜਹ ਹਮਾਰੇ ਪੀਰ ਕਿਰਪਾਨ ਪਾਣ ਧਾਰੀਅੰ ਕਰੋਰ ਪਾਪ ਟਾਰੀਅੰ। ਸਤਿਗੁਰਾਂ ਨੇ ਸ਼ਸਤਰਧਾਰੀ ਹੋ ਕੇ ਅਣਖ ਤੇ ਗੈਰਤ ਵਾਲਾ ਜੀਵਨ ਜਿਉਣ ਦੀ ਜਾਂਚ ਸਿਖਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਬੰਦੂਕ ਲਾਹੌਰ ਵਾਸੀ ਭਾਈ ਉਦੇ ਸਿੰਘ ਜੀਆਂ ਨੇ ਆਪਣੇ ਹੱਥੀਂ ਤਿਆਰ ਕਰਕੇ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤੀ, ਬੇਨਤੀ ਕੀਤੀ, ਸਤਿਗੁਰੂ ਇਹ ਬੰਦੂਕ ਮੈਂ ਆਪਣੇ ਹੱਥੀਂ ਤਿਆਰ ਕੀਤੀ ਹੈ, ਬੜੀ ਪੱਕੇ ਲੋਹੇ ਦੀ, ਬੜੀ ਲੰਬੀ ਮਾਰ ਹੈ, ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਪ੍ਰਵਾਨ ਕਰੋ। ਹਜ਼ੂਰ ਦੇ ਪਾਸ ਭਾਈ ਲਾਲ ਸਿੰਘ ਸਜਿਆ ਕਰਦਾ। ਜਦੋਂ ਵੀ ਕਿਤੇ ਜੰਗ ਯੁੱਧ ਦੇ ਬਚਨ ਬਿਲਾਸ ਚੱਲਦੇ, ਭਾਈ ਲਾਲ ਸਿੰਘ ਅਕਸਰ ਹੀ ਚਿਤਾਰ ਦਿਆ ਕਰਦਾ, ਸਤਿਗੁਰੂ ਮੇਰੇ ਕੋਲ ਬੜੇ ਬਹਾਦਰ ਸੂਰਮੇ ਸਨ, ਮੈਨੂੰ ਅਨੰਦਪੁਰ ਸਾਹਿਬ ਵਿਖੇ ਯਾਦ ਕਰਦੇ, ਮੈਂ ਆਪਣੀ ਬਹਾਦਰ ਫੌਜ ਲੈ ਕੇ ਪਹੁੰਚ ਜਾਂਦਾ, ਆਪ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਾ ਖਾਲੀ ਕਰਨਾ ਪੈਂਦਾ, ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਬਚਨ ਕਰਿਆ ਕਰਦੇ, ਭਾਈ ਲਾਲ ਸਿਆਂ, ਇਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੀ, ਇਵੇਂ ਹੋ ਕਰਕੇ ਰਹਿਣਾ ਸੀ। ਉਸ ਦਿਨ ਸਤਿਗੁਰਾਂ ਨੇ ਬਚਨ ਕੀਤਾ, ਭਾਈ ਲਾਲ ਸਿੰਘ ਜੀ, ਆ ਸਿੰਘ ਆਪਣੀ ਰਫਲ ਦੀ ਬੜੀ ਸਿਫਤ ਕਰਦਾ ਏ, ਲਿਆ ਤੂੰ ਸੂਰਮਾ ਇਸ ਰਫਲ ਦਾ ਨਿਸ਼ਾਨਾ ਪਰਖ ਲਈਏ। ਭਾਈ ਲਾਲ ਸਿੰਘ ਨੇ ਆਪਣੀ ਫੌਜ ਨੂੰ ਆਵਾਜ਼ ਦਿੱਤੀ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਕੋਈ ਸੂਰਮਾ ਆਪਣਾ ਨਾਮ ਪੇਸ਼ ਕਰੋ। ਅੱਗਿਓਂ ਸਾਰੀ ਫੌਜ ਨੇ ਜਵਾਬ ਦਿੱਤਾ, ਸਾਨੂੰ ਖੜ੍ਹ ਕੇ ਗੋਲੀ ਖਾ ਕੇ ਮਰਨ ਵਾਲੀ ਮੌਤ ਮਨਜ਼ੂਰ ਨਹੀਂ ਹੈ, ਸਾਨੂੰ ਮੈਦਾਨੇ ਜੰਗ ਵਿੱਚ ਲੜਾ ਕੇ ਦੇਖੋ, ਅਸੀਂ ਮਰੀਏ ਜਾਂ ਮਾਰੀਏ। ਭਾਈ ਲਾਲ ਸਿੰਘ ਹਜ਼ੂਰ ਦੇ ਕੋਲ ਵਾਪਸ ਆਉਂਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਲਾਲ ਸਿੰਘ, ਹੁਣ ਸਾਡੇ ਸਿੰਘਾਂ ਨੂੰ ਆਵਾਜ਼ ਮਾਰ ਕੇ ਦੇਖ।
ਜਦੋਂ ਭਾਈ ਡੱਲ ਸਿੰਘ ਨੇ ਆਵਾਜ਼ ਮਾਰੀ, ਸਿੰਘੋ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਕੋਈ ਸਿੰਘ ਇਸ ਪਰਖ ਵਾਸਤੇ ਸਾਹਮਣੇ ਆਵੇ। ਇਹ ਆਵਾਜ਼ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੋਨੋਂ ਪਿਤਾ ਪੁੱਤਰ ਆਪਣੀਆਂ ਦਸਤਾਰਾਂ ਸਜਾ ਰਹੇ ਸਨ। ਅੱਧੀਆਂ ਕੁ ਦਸਤਾਰਾਂ ਸਜਾਈਆਂ, ਅੱਧੀਆਂ ਹੱਥਾਂ ਵਿੱਚ ਹੀ ਸਨ। ਉਸੇ ਤਰ੍ਹਾਂ ਦੌੜ ਕੇ ਸਤਿਗੁਰਾਂ ਦੇ ਸਨਮੁਖ ਆਏ। ਸਤਿਗੁਰਾਂ ਨੇ ਬਚਨ ਕੀਤਾ ਕਿ ਅਸੀਂ ਤਾਂ ਇੱਕੋ ਹੀ ਸਿੰਘ ਨੂੰ ਯਾਦ ਕੀਤਾ ਏ। ਪਿਤਾ ਕਹਿਣ ਲੱਗਾ, ਸਤਿਗੁਰੂ ਪਹਿਲਾਂ ਮੈਂ ਆਵਾਜ਼ ਸੁਣ ਕੇ ਮੇਰੇ ਤੇ ਨਿਸ਼ਾਨਾ ਪਰਖੋ। ਪੁੱਤਰ ਕਹਿਣ ਲੱਗਾ, ਨਹੀਂ ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਮੇਰੇ ਤੇ ਨਿਸ਼ਾਨਾ ਪਰਖੋ। ਸਤਿਗੁਰਾਂ ਨੇ ਦੋਨਾਂ ਸਿੰਘਾਂ ਨੂੰ ਸਾਹਮਣੇ ਰੋਕ ਕੇ ਬੰਦੂਕ ਦਾ ਨਿਸ਼ਾਨਾ ਸੇਧਿਆ। ਥੋੜ੍ਹੀ ਕੋਸ਼ਿਸ਼ ਨੀਵੀਂ ਹੁੰਦੀ ਹੈ, ਦੋਨੋਂ ਸਿੰਘ ਵੀਰ ਆਸਣ ਹੋ ਕੇ ਬੈਠ ਜਾਂਦੇ ਹਨ। ਥੋੜ੍ਹੀ ਕੋਸ਼ਿਸ਼ ਉੱਚੀ ਹੁੰਦੀ ਹੈ, ਦੋਨੋਂ ਸਿੰਘ ਪੱਬਾਂ ਭਾਰ ਹੋ ਕੇ ਛਾਤੀਆਂ ਤਾਣ ਕੇ ਹਜ਼ੂਰ ਦੇ ਸਨਮੁਖ ਖਲੋਣਾ ਕਰਦੇ ਨੇ। ਖਾਲਸਾ ਜੀ, ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਮਾਣ ਬਖਸ਼ਿਸ਼ ਕਰਦਿਆਂ ਇਸ ਬੰਦੂਕ ਦਾ ਫੈਰ ਦੋਨਾਂ ਸਿੰਘਾਂ ਦੇ ਉੱਪਰ ਦੀ ਕਰ ਦਿੱਤਾ। ਸਿੰਘ ਸਿੱਖੀ ਸਿਦਕ ਦੀ ਪਰਖ 'ਚ ਪਾਸ ਹੋਏ। ਭਾਈ ਡੱਲ ਸਿੰਘ ਅਤੇ ਉਹਨਾਂ ਦੀ ਫੌਜ ਇਸ ਪਰਖ ਵਿੱਚ ਪਾਸ ਨਾ ਹੋ ਸਕੀ। ਇਸ ਕੌਤਕ ਨੂੰ ਵੇਖ ਕੇ ਭਾਈ ਡੱਲ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਇਹਨਾਂ ਸਿੰਘਾਂ ਦੇ ਵਿੱਚ ਇੰਨੀ ਦਲੇਰੀ। ਸਤਿਗੁਰਾਂ ਨੇ ਬਚਨ ਕੀਤਾ, ਇਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਏ, ਗੁਰ ਸ਼ਬਦ ਕਮਾਈ ਕੀਤੀ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਭਾਈ ਡੱਲ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਸਾਡੇ ਤੇ ਵੀ ਐਸੀ ਕਿਰਪਾ ਹੋ ਸਕਦੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਉਸ ਵੇਲੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਬਚਨ ਕੀਤਾ। ਭਾਈ ਡੱਲ ਸਿੰਘ ਨੇ ਆਪ ਆਪਣੇ ਪਰਿਵਾਰ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਚੌਧਰੀ ਡੱਲੇ ਤੋਂ ਭਾਈ ਡੱਲ ਸਿੰਘ ਸੱਜ ਕੇ ਗੁਰੂ ਚਰਨਾਂ ਵਿੱਚ ਪਹਿਰੇਦਾਰੀ ਦੀ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੇ। ਇਸ ਬੰਦੂਕ ਦੇ ਨਾਲ ਸਤਿਗੁਰਾਂ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਮੋਹਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਆਪ ਹੁਕਮ ਦੇ ਕਰਕੇ ਤਖਤ ਸਾਹਿਬ ਦੇ ਨਾਮ ਤੇ ਤਿਆਰ ਕਰਵਾਈ। ਜਦੋਂ ਵੀ ਸਤਿਗੁਰੂ ਜੀ ਸੰਗਤ ਤਾਈਂ ਹੁਕਮਨਾਮਾ ਜਾਰੀ ਕਰਦੇ, ਉਹਨਾਂ ਹੁਕਮਨਾਮਿਆਂ ਉੱਪਰ ਇਹ ਮੋਹਰ ਲਗਾ ਕੇ ਭੇਜਿਆ ਕਰਦੇ ਸਨ। ਇਸ ਮੋਹਰ ਦੇ ਉੱਪਰ ਗੁਰਮੁਖੀ ਪੰਜਾਬੀ ਦੇ ਵਿੱਚ ਸ਼ਬਦ ਉਕਰੇ ਨੇ, ਅਕਾਲ ਸਹਾਇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਜਗ੍ਹਾ ਤਖਤ ਸ੍ਰੀ ਦਮਦਮਾ ਜੀ। ਇਸ ਪਾਵਨ ਮੋਹਰ ਨੂੰ ਹਜ਼ੂਰ ਦੇ ਕਰ ਕਮਲਾਂ।
ਦੀ ਸ਼ੋਭ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀਓ, ਇਹ ਪਾਵਨ ਪਵਿੱਤਰ ਤੇਗਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਵੱਲੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਨੂੰ ਜਾਣ ਸਮੇਂ ਇਥੋਂ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੂੰ ਸੌਂਪੀ। ਬਾਬਾ ਦੀਪ ਸਿੰਘ ਜੀ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਥਾਪਿਤ ਹੋਏ। ਇੱਥੇ ਵਿਚਰਦਿਆਂ ਹੋਇਆਂ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਨੇ ਤਖਤ ਸਾਹਿਬ ਦੇ ਸਾਹਮਣੇ ਠੰਡੇ ਮਿੱਠੇ ਜਲ ਦਾ ਖੂਹ ਲਗਵਾਇਆ, ਜਿਸ ਦਾ ਨਿਰਮਲ ਜਲ ਅੱਜ ਵੀ ਸੰਗਤ ਛਕ ਰਹੀ ਹੈ। ਜੰਗੀ ਹਾਲਾਤ ਹੋਣ ਕਰਕੇ ਬਾਬਾ ਜੀ ਨੇ ਤਖਤ ਸਾਹਿਬ ਦੇ ਨਾਲ ਸੱਤਰ ਫੁੱਟ ਉੱਚਾ ਬੁਰਜ ਸਾਹਿਬ ਕਿਲ੍ਹੇ ਦੇ ਰੂਪ ਵਿੱਚ ਤਿਆਰ ਕਰਵਾ ਕੇ ਛੋਟੇ ਵੱਡੇ ਮੋਰਚੇ ਰੱਖੇ। ਤਖਤ ਸਾਹਿਬ ਦੇ ਸੱਜੇ ਪਾਸੇ ਬਾਬਾ ਦੀਪ ਸਿੰਘ ਜੀਆਂ ਦਾ ਭੋਰਾ ਸਾਹਿਬ ਹੈ। ਇਸ ਭੋਰਾ ਸਾਹਿਬ ਵਿੱਚ ਬਾਬਾ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਾਰ ਉਤਾਰੇ ਕੀਤੇ, ਜੋ ਚੌਹਾਂ ਤਖਤਾਂ ਤੇ ਭੇਜੇ। ਇਤਿਹਾਸ ਦੇ ਬਚਨ ਨੇ, ਔਰ ਚਾਰ ਪਰਤੇ ਤਿਸ ਭਾਏ, ਦੀਪ ਸਿੰਘ ਸ਼ਹੀਦ ਲਖਾਏ, ਇੱਕ ਅਕਾਲ ਬੁੰਗੇ ਇੱਕ ਪਟਨੇ, ਤ੍ਰਿਤੀਏ ਹਜੂਰ ਦੇਉ ਹਿਤ ਪਟਨੇ, ਚਤੁਰਥ ਰਾਖਿਓ ਦਾਮਦਮੇ ਚਾਹੇ, ਵੱਡ ਬਾਬੇ ਜਹ ਚਾਰ ਸਦਾਹੇ। ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਰਹਿਮਤ ਦੇ ਨਾਲ ਬਾਬਾ ਜੀ ਨੇ ਉਹ ਚਾਰ ਸਰੂਪ ਆਪਣੇ ਹਸਤ ਕਮਲਾਂ ਨਾਲ ਲਿਖ ਕਰਕੇ ਚੌਹਾਂ ਤਖਤਾਂ ਤੇ ਭੇਜੇ। ਖਾਲਸਾ ਜੀ, ਇੱਥੇ ਖਬਰਾਂ ਮਿਲੀਆਂ, ਲਾਹੌਰ ਦਾ ਸੂਬੇਦਾਰ ਜਹਾਨ ਖਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾ ਰਿਹਾ ਹੈ। ਉਸ ਸਮੇਂ ਬਾਬਾ ਜੀ ਨੇ ਆਪਣਾ ਅਰਦਾਸਾ ਸੋਧ ਕਰਕੇ ਆਪਣੇ ਸਿੰਘਾਂ ਦੇ ਜਥੇ ਨਾਲ ਇਸ ਪਾਵਨ ਸਥਾਨ ਤੋਂ ਇਹ ਤੇਗਾ ਇੱਥੇ ਸ਼ੋਭਿਤ ਕਰਕੇ ਆਪਣੇ ਗਾਤਰੇ ਤੋਂ ਧਾਰਾ ਖੰਡਾ ਪਹਿਨ ਕੇ ਚਾਲੇ ਪਾਏ। ਸਮੂਹ ਖਾਲਸੇ ਨੇ ਗੁਰਬਾਣੀ ਦੇ ਸ਼ਬਦ ਪੜ੍ਹੇ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਕਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਟੱਬੇ ਦੇ ਸਥਾਨ ਤੇ ਜਾ ਕੇ ਬਹੁਤ ਘਮਸਾਨ ਦਾ ਜੰਗ ਹੋਇਆ। ਇਸ ਜੰਗ ਵਿੱਚ ਸਾਂਝਾ ਵਾਰ ਲੱਗਣ ਦੇ ਨਾਲ ਬਾਬਾ ਜੀ ਦਾ ਸੀਸ ਧੜ ਦੇ ਨਾਲੋਂ ਜੁਦਾ ਹੋ ਗਿਆ। ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ, ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣਾ ਹੈ, ਆਪ ਜੀ ਨੇ ਤਾਂ ਰਸਤੇ ਵਿੱਚ ਹੀ ਸ਼ਹਾਦਤ ਪ੍ਰਾਪਤ ਕਰ ਲਈ। ਬਾਬਾ ਜੀ ਨੇ ਉਸ ਸਮੇਂ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਧਰ ਕੇ ਸੱਜੇ ਹੱਥ ਨਾਲ ਆਪਣਾ ਦੋ ਧਾਰਾ ਖੰਡਾ ਚਲਾਉਂਦਿਆਂ ਜਬਰ ਜ਼ੁਲਮ ਦਾ ਨਾਸ਼ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਏ। ਆਪਣਾ ਸੀਸ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਅਰਪਣ ਕਰਕੇ ਫਤਿਹ ਬੁਲਾਈ। ਇਹ ਪਾਵਨ ਤੇਗਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤਖਤ ਸਾਹਿਬ ਦੇ ਨਾਲ ਹੀ ਸੁਨਹਿਰੀ ਅਲਮਾਰੀ ਦੇ ਵਿੱਚ ਸ਼ੀਸ਼ਾ ਸੁਭਾਏਮਾਨ ਹੈ। ਇਹ ਪਾਵਨ ਸ਼ੀਸ਼ਾ ਦਿੱਲੀ ਦੀ ਸੰਗਤ ਵੱਲੋਂ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤਾ ਗਿਆ। ਬੇਨਤੀ ਕੀਤੀ ਕਿ ਸਤਿਗੁਰੂ ਆਪ ਜੀ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਦਮਾਲਾ ਕਲਗੀ ਚੱਕਰ ਜਦੋਂ ਸਜਾਉਂਦੇ ਹੋ, ਦਮਾਲੇ ਦਾ ਲੜ ਪੇਚ ਕੋਈ ਵਿੰਗਾ ਟੇਢਾ ਹੋਵੇ, ਇਹ ਸ਼ੀਸ਼ੇ ਵਿੱਚ ਵੇਖ ਕਰਕੇ ਸਿੱਧਾ ਕਰ ਲਿਆ ਕਰਿਓ। ਸਤਿਗੁਰਾਂ ਨੇ ਸ਼ੀਸ਼ੇ ਵੱਲ ਕਿਰਪਾ ਦ੍ਰਿਸ਼ਟੀ ਕਰਦਿਆਂ ਬਚਨ ਕੀਤਾ ਕਿ ਦਮਾਲੇ ਦੇ ਲੜ ਪੇਚ ਆਮ ਸ਼ੀਸ਼ਿਆਂ ਵਿੱਚ ਸਿੱਧੇ ਹੋ ਸਕਦੇ ਹਨ। ਇਹ ਸ਼ੀਸ਼ਾ ਲਕਵੇ ਦੀ ਬਿਮਾਰੀ ਕਾਰਨ ਜਿਨ੍ਹਾਂ ਪ੍ਰਾਣੀਆਂ ਦੇ ਮੂੰਹ ਵਿੰਗੇ ਹੁੰਦੇ ਹਨ, ਉਹਨਾਂ ਦੇ ਮੂੰਹ ਸਿੱਧੇ ਕਰਿਆ ਕਰੇਗਾ। ਹਜ਼ੂਰ ਦੀ ਜ਼ਾਹਰੀ ਕਲਾ ਵਰਤ ਰਹੀ ਹੈ। ਜਿਸ ਕਿਸੇ ਪ੍ਰਾਣੀ ਲਕਵਾ ਪੈਰਾਲਾਈਜ਼ ਹੋ ਜਾਂਦਾ ਏ, ਤਿੰਨ ਦਿਨ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਸ਼ੀਸ਼ੇ ਦਰਸ਼ਨ ਕਰਨ ਉਪਰੰਤ ਉਹ ਪ੍ਰਾਣੀ ਠੀਕ ਹੋ ਕੇ ਜਾਂਦੇ ਹਨ। ਕੁਝ ਸ਼ਸਤਰ ਅਤੇ ਕੁਝ ਬਸਤਰ ਭਾਈ ਲਾਲ ਸਿੰਘ ਦੇ ਘਰ ਹਨ, ਜੋ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰਾਂ ਨੇ ਬਖਸ਼ੇ। ਭਾਈ ਲਾਲ ਸਿੰਘ ਦੇ ਪਰਿਵਾਰ ਵੱਲੋਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਮੂਹ ਸੰਗਤ ਨੂੰ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਦੀਦਾਰ ਕਰਵਾਏ ਜਾਂਦੇ ਹਨ। ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ, ਭਾਈ ਲਾਲ ਸਿੰਘ ਦਾ ਘਰ ਤਖਤ ਸਾਹਿਬ ਤੋਂ ਬਿਲਕੁਲ ਨੇੜੇ ਹੈ। ਭਾਈ ਲਾਲ ਸਿੰਘ ਦੇ ਘਰ ਨੌ ਵਜੇ ਤੋਂ ਬਾਅਦ ਪਹੁੰਚ ਕੇ ਗੁਰੂ ਕੇ ਪਾਵਨ ਪਵਿੱਤਰ ਸ਼ਸਤਰਾਂ ਅਤੇ ਬਸਤਰਾਂ ਦੇ ਦਰਸ਼ਨ ਦੀਦਾਰ ਕਰ ਸਕਦੇ ਹੋ। ਇੱਥੇ ਹਜ਼ੂਰ ਦੇ ਨੌ ਪਾਵਨ ਇਤਿਹਾਸਕ ਸਥਾਨ, ਪੰਜ ਸਰੋਵਰ ਨੇ। ਇਹਨਾਂ ਸਾਰੇ ਪਾਵਨ ਸਥਾਨਾਂ ਦੀ ਚੱਲ ਰਹੀਆਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹਰ ਮੱਸਿਆ, ਹਰ ਐਤਵਾਰ ਨੂੰ ਤਖਤ ਸਾਹਿਬ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੁੰਦਾ ਹੈ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਆਪ ਸਰਬੱਤ ਸੰਗਤਾਂ ਨੂੰ ਤਖਤ ਸਾਹਿਬ ਦੇ ਸਮੁੱਚੇ ਹੀ ਪ੍ਰਬੰਧ ਵੱਲੋਂ ਜੀ ਆਇਆਂ। ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।